ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦੀ ਇਹ ਵੀਡੀਓ ਪਾਉਣੀ ਬਹੁਤ ਜ਼ਰੂਰੀ ਸੀ, ਕਿਉਂਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਉਸ ਹਰ ਸਮੇਂ ਨਾਲ ਜੋੜਨਾ ਚਾਹੁੰਦੀ ਹਾਂ ਜੋ ਕਿ ਗੁਰੂ ਸਾਹਿਬ ਜੀ ਦੇ ਨਾਲ ਜੁੜਿਆ ਹੋਇਆ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਦੇ ਦਿਨ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ।
ਨੀਹਾਂ
ਮੈਂ ਅੱਜ ਤੁਹਾਨੂੰ ਦੱਸਣ ਲੱਗੀ ਹਾਂ, ਉਸ ਸਮੇਂ ਤੁਸੀਂ ਅਗਰ ਜਾਪ ਕਰੋਗੇ ਤਾਂ ਤੁਹਾਡੀ ਹਾਜ਼ਰੀ ਸੱਚਖੰਡ ਦਰਗਾਹ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਲੱਗੇਗੀ ਤੇ ਤੁਹਾਡੀ ਹਰ ਇੱਕ ਮੁਰਾਦ ਗੁਰੂ ਸਾਹਿਬ ਜੀ ਪੂਰੀ ਕਰਨਗੇ। ਜਿਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਆਪਾਂ ਜਦੋਂ ਦੁੱਖ ਦੀ ਘੜੀ ਦੇ ਵਿੱਚ ਹੁੰਨੇ ਆ, ਉਸ ਤਰੀਕੇ ਨਾਲ ਸਿਮਰਨ ਕਰਦੇ ਆ, ਨਾਮ ਜਪਦੇ ਆ, ਉਸੇ ਤਰੀਕੇ ਨਾਲ ਤੁਸੀਂ ਚੌਂਕੜਾ ਲਗਾ ਕੇ, ਥੱਲੇ ਕੱਪੜਾ ਵਿਛਾ ਕੇ ਆਪਣਾ ਤੁਸੀਂ ਪੌਣਾ ਘੰਟਾ ਜ਼ਰੂਰ ਕਰਨਾ। ਅਗਰ ਨਾ ਹੋ ਸਕਿਆ ਤਾਂ ਤੁਰਦੇ ਫਿਰਦੇ, ਤੁਸੀਂ ਕੋਈ ਕੰਮ ਕਾਜ ਕਰਦੇ ਹੋ ਤਾਂ ਤੁਰਦੇ ਫਿਰਦੇ ਕਰਨਾ। ਇਸ ਦਾ ਸਮਾਂ ਮੈਂ ਤੁਹਾਨੂੰ ਦੱਸ ਰਹੀ ਹਾਂ। ਇਸ ਸਿਮਰਨ ਨੂੰ ਜ਼ਰੂਰ ਜਪਣਾ, ਤਾਂ ਦੇਖਿਓ ਵਾਹਿਗੁਰੂ ਜੀ ਤੁਹਾਨੂੰ ਆਪਣੀ ਗੋਦ ਦੇ ਵਿੱਚ ਕਿਵੇਂ ਬਿਠਾਉਂਦੇ ਨੇ, ਕਿਉਂਕਿ ਇਹ ਸਮਾਂ ਬਹੁਤ ਔਖੀ ਘੜੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਤੇ ਗੁਰੂ ਸਾਹਿਬ ਜੀ ਦੇ ਪਰਿਵਾਰ ਨੂੰ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਆਪਾਂ ਉਹਨਾਂ ਵਾਸਤੇ ਕੁਝ ਸਮਾਂ ਸਿਮਰਨ ਦੇ ਵਿੱਚ ਕੱਢੀਏ, ਕਿਉਂਕਿ ਸਾਰਾ ਦਿਨ ਰਾਤ ਆਪਾਂ ਆਪਣੇ ਵਾਸਤੇ ਕਮਾਉਂਦੇ ਹਾਂ, ਗੁਰੂ ਸਾਹਿਬ ਜੀ ਤੋਂ ਆਪਾਂ ਬਹੁਤ ਕੁਝ ਭਾਲਦੇ ਹਾਂ, ਪਰ ਪਰਿਵਾਰ ਵਾਸਤੇ ਆਪਾਂ ਥੋੜਾ ਜਿਹਾ ਸਮਾਂ ਕੱਢੀਏ, ਕਿਉਂਕਿ ਅੱਜ ਦਸ ਵੱਜ ਕੇ ਦਸ ਮਿੰਟ ਤੇ ਦਸ ਵੱਜ ਕੇ ਦਸ ਮਿੰਟ ਤੋਂ ਲੈ ਕੇ ਪੌਣੇ ਗਿਆਰਾਂ ਵਜੇ ਤੱਕ ਤੁਸੀਂ ਮੂਲ ਮੰਤਰ ਤੇ ਵਾਹਿਗੁਰੂ ਗੁਰਮੰਤਰ ਦਾ ਜਾਪ ਜ਼ਰੂਰ ਕਰਨਾ, ਕਿ ਤੁਸੀਂ ਇਹ ਪੌਣਾ ਘੰਟਾ ਜਿਹੜਾ ਸਿਮਰਨ ਦੇ ਵਿੱਚ ਅੱਧਾ ਘੰਟਾ ਲਗਾਓਗੇ, ਇਹ ਤੁਹਾਡੀ ਹਾਜ਼ਰੀ ਪੂਰੀ ਦਰਗਾਹ ਵਿੱਚ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਲੱਗੇਗੀ। ਇਹ ਸੋਚ ਕੇ ਤੁਸੀਂ ਸਿਮਰਨ ਕਰਨਾ ਕਿ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਉਹਨਾਂ ਦੇ ਬੱਚਿਆਂ ਲਈ ਨਹੀਂ, ਆਪਣੇ ਪਰਿਵਾਰ ਲਈ ਇਹ ਸਿਮਰਨ ਕਰ ਰਹੇ ਹਾਂ, ਤਾਂ ਕਿ ਸਾਡਾ ਪਰਿਵਾਰ ਵਾਹਿਗੁਰੂ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲੇ, ਸਾਡੇ ਪਰਿਵਾਰ ਦੇ ਵਿੱਚ ਗੁਰਸਿੱਖੀ ਆਵੇ, ਸਾਡੇ ਘਰ ਦੇ ਵਿੱਚੋਂ ਕਲੇਸ਼ ਦੁੱਖ ਜਿਹੜੇ ਕਿ ਅੱਜ ਕੱਲ ਕਲਯੁਗ ਦੇ ਵਿੱਚ ਆ ਰਹੇ ਨੂੰ ਚਲੇ ਜਾਣ। ਸਾਰਿਆਂ ਨੂੰ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਨੀ। ਕਹੂੰਗੀ ਕਿ ਅੱਜ ਦਸ ਵੱਜ ਕੇ ਦਸ ਮਿੰਟ ਤੋਂ ਲੈ ਕੇ ਪੌਣੇ ਗਿਆਰਾਂ ਵਜੇ ਤੱਕ ਤੇ ਕੱਲ ਨੂੰ ਦਸ ਵੱਜ ਕੇ ਦਸ ਮਿੰਟ ਤੋਂ ਲੈ ਕੇ ਪੌਣੇ ਗਿਆਰਾਂ ਵਜੇ ਤੱਕ ਇੱਕ ਜਪਜੀ ਸਾਹਿਬ ਜੀ ਦਾ ਪਾਠ, ਵਾਹਿਗੁਰੂ ਗੁਰਮੰਤਰ ਤੇ ਮੂਲ ਮੰਤਰ ਦਾ ਪਾਠ ਚੌਂਕੜਾ ਲਗਾ ਕੇ ਅੱਖਾਂ ਬੰਦ ਕਰਕੇ ਸਾਰੇ ਪਰਿਵਾਰ ਸਮੇਤ ਜ਼ਰੂਰ ਕਰਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਹੱਥ ਜੋੜ ਕੇ ਕਰਦੀ ਹਾਂ ਅਰਦਾਸ ਕਿ ਵਾਹਿਗੁਰੂ ਜੀ ਮੇਰੇ ਸਾਰੇ ਭੈਣ ਭਰਾਵਾਂ ਦੇ ਕਰਨ ਦੁੱਖਾਂ ਦਾ ਨਾਸ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ।
ਕਿਉਂਕਿ ਨਾਮ ਤਾਂ ਤੁਸੀਂ ਮੈਨੂੰ ਕਹੋਗੇ ਵੀ ਭੈਣੇ ਸਾਰੇ ਹੀ ਜਪਦੇ ਆ, ਸਾਰੇ ਹੀ ਅਰਦਾਸਾਂ ਕਰਦੇ ਆ, ਹਨਾ, ਪਰ ਤੁਸੀਂ ਦੇਖਿਆ ਹੋਣਾ ਹਨਾ, ਕਈ ਦਿਨ ਅਜਿਹੇ ਹੁੰਦੇ ਆ ਜਦੋਂ ਕਿ ਆਪਾਂ ਨਾਮ ਜਪਦੇ ਆ, ਉਸ ਚੀਜ਼ ਦਾ ਫਲ ਆਪਾਂ ਨੂੰ ਹਨਾ ਜ਼ਿਆਦਾ ਮਿਲਦਾ ਹੈਗਾ। ਹੁਣ ਤੁਸੀਂ ਸੁਣਿਆ ਹੀ ਆ ਸਾਰਿਆਂ ਨੇ ਕਿ ਹਨਾ ਕੁੰਭ ਦਾ ਮੇਲਾ ਚੱਲ ਰਿਹਾ ਹੈਗਾ, ਜਿਹੜਾ ਕਿ ਬਾਰਾਂ ਸਾਲਾਂ ਬਾਅਦ ਆਉਂਦਾ ਹੈ ਨਾ। ਹਿੰਦੂ ਧਰਮ ਦੇ ਵਿੱਚ ਇਹ ਜਿਹੜਾ ਉਹਨਾਂ ਦਾ ਸਥਾਨ ਹੈਗਾ, ਤਿਉਹਾਰ ਹੈ, ਮਤਲਬ ਕਿ ਇਸ਼ਨਾਨ ਕਰਨ ਜਾਂਦੇ ਆ ਉੱਥੇ ਹਨਾ। ਇਸ ਚੀਜ਼ ਨੂੰ ਸਮਝਦੇ ਆ ਵੀ ਸਾਡੇ ਜਿਹੜੇ ਜਨਮਾਂ ਜਨਮਾਂ ਦੇ ਪਾਪ ਨੇ ਉਹ ਕੱਟੇ ਜਾਣਗੇ ਅਗਰ ਅਸੀਂ ਪ੍ਰਯਾਗਰਾਜ ਜਾਂ ਆਪਾਂ ਹਨਾ ਜਿੱਥੇ ਜਿੱਥੇ ਵੀ ਇਹਨਾਂ ਦੇ ਤਿੰਨ ਜਗ੍ਹਾ ਤੇ ਇਹ ਮਤਲਬ ਕਿ ਸਥਾਨ ਨੇ ਜਿੱਥੇ ਇਹ ਇਸ਼ਨਾਨ ਕਰਦੇ ਨੇ। ਦੇਖੋ, ਹਰ ਇੱਕ ਧਰਮ ਹੈ ਜਿਹੜਾ ਉਹ ਪੂਜਨੀਕ ਹੈਗਾ ਹਨਾ। ਕਹਿੰਦੇ ਨੇ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ ਹੈਗਾ, ਸਾਰੇ ਧਰਮਾਂ ਦਾ ਆਪਾਂ ਨੂੰ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਵਾਹਿਗੁਰੂ, ਅੱਲਾ, ਰਾਮ ਸਾਰੇ ਹਨਾ ਆਪਣੇ ਆਪਣੇ ਯੁੱਗ ਦੇ ਅਵਤਾਰ ਹੋਏ ਨੇ ਤੇ ਰੱਬ ਤਾਂ ਇੱਕੋ ਹੀ ਸੀਗਾ ਤੇ ਉਹ ਤਾਂ ਆਪਾਂ ਵੰਡੀਆਂ ਪਾ ਲਈਆਂ ਨੇਗੀਆਂ ਹਨਾ। ਇਸੇ ਕਰਕੇ ਆਪਾਂ ਹਨਾ ਭਟਕ ਗਏ ਆਂਗੇ। ਕੋਈ ਕਹਿੰਦਾ ਵੀ ਇਸ ਤਰੀਕੇ ਨਾਲ ਜਪੋ, ਕੋਈ ਕਹਿੰਦਾ ਇਸ ਤਰੀਕੇ ਨਾਲ ਜਪੋ, ਇਹੀ ਆਪਾਂ ਹਨਾ ਭੱਬਲ ਭੂਸੇ ਮਤਲਬ ਕਿ ਇੱਕ ਘੁੰਮਣ ਘੇਰੀ ਦੇ ਵਿੱਚ ਹਨਾ ਫਸ ਚੁੱਕੇ ਆਂਗੇ। ਜਿਹੜਾ ਅੱਜ ਦਾ ਦਿਨ ਹੈਗਾ ਸਿੱਖ ਇਤਿਹਾਸ ਵਾਸਤੇ ਅੱਜ ਤੇ ਕੱਲ ਬਹੁਤ ਹੀ ਖਾਸ ਦਿਨ ਹੈਗਾ। ਤੁਹਾਨੂੰ ਪਤਾ ਹੈ ਵੀ ਅੱਜ ਮਕਰ ਸੰਕ੍ਰਾਂਤੀ ਦੇ ਰੂਪ ਦੇ ਨਾਲ ਵੀ ਆਪਾਂ ਹਨਾ ਮਨਾਉਣੇ ਆਂਗੇ। ਕਈ ਭੈਣ ਭਰਾ ਕਹਿਣਗੇ ਵੀ ਮਾਘੀ ਦਾ ਮੇਲਾ ਹੈ ਹਨਾ, ਲੋਹੜੀ ਦਾ ਮੇਲਾ ਹੈ। ਦੇਖੋ, ਆਪਣੇ ਇਤਿਹਾਸ ਦੇ ਵਿੱਚ ਲੋਹੜੀ ਦਾ ਕੋਈ ਇਤਿਹਾਸ ਨਹੀਂ ਹੈਗਾ ਜੇ ਆਪਾਂ ਕਹੀਏ ਹਨਾ। ਆਪਣੇ ਧਰਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਜਿਹੜਾ ਕਿ ਮਾਘੀ ਦਾ ਇਹ ਮੇਲੇ ਕਈ ਜਗ੍ਹਾ ਤੇ ਮਨਾਏ ਜਾਂਦੇ ਹੈਗੇ, ਇਹਨਾਂ ਦੇ ਪਿੱਛੇ ਤੁਹਾਨੂੰ ਪਤਾ ਹੀ ਹੈ ਕਿ ਮੁਕਤਸਰ ਸਾਹਿਬ ਗੁਰੂ ਸਾਹਿਬ ਜੀ ਨੇ ਚਾਲੀ ਮੁਕਤੇ ਜਿਹੜੇ ਕਿ ਗੁਰੂ ਸਾਹਿਬ ਜੀ ਨੂੰ ਬੇਦਾਵਾ ਲਿਖ ਕੇ ਆ ਗਏ ਸੀਗੇ, ਭਾਈ ਮਹਾ ਸਿੰਘ ਜੀ ਹੋਰੀ ਗੁਰੂ ਸਾਹਿਬ ਜੀ ਨੂੰ ਆ ਕੇ ਮਿਲੇ ਤੇ ਉਹਨਾਂ ਦਾ ਬੇਦਾਵਾ ਗੁਰੂ ਸਾਹਿਬ ਜੀ ਨੇ ਪਾੜਿਆ ਸੀਗਾ ਤੇ ਉਹਨਾਂ ਨੂੰ ਫਿਰ ਮੁਕਤ ਕੀਤਾ ਸੀਗਾ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਗੁਰੂ ਸਾਹਿਬ ਜੀ ਨੂੰ ਕਿ ਤੁਸੀਂ ਸਾਨੂੰ ਹਨਾ ਮਾਫ ਕਰ ਦੋਗੇ। ਜਿਵੇਂ ਕਿ ਮੈਂ ਤੁਹਾਨੂੰ ਅਕਸਰ ਵੀਡੀਓ ਦੇ ਵਿੱਚ ਕਹਿਣੀ ਆ ਕਿ ਦੇਖੋ, ਜਿਵੇਂ ਕਿ ਇੱਕ ਪਿਓ ਹੁੰਦਾ ਹੈ ਨਾ, ਪੂਰਾ ਝਿੜਕਦਾ ਉਹ, ਜਦੋਂ ਕਈ ਵਾਰੀ ਕੋਈ ਬੱਚਾ ਗਲਤੀ ਕਰ ਦਿੰਦਾ ਨਾ, ਪੁੱਤ ਗਲਤੀ ਕਰ ਦਿੰਦਾ, ਧੀ ਗਲਤੀ ਕਰਦਾ, ਬਹੁਤ ਝਿੜਕਦਾ ਹਨਾ, ਇੱਥੋਂ ਤੱਕ ਕਹਿ ਦਿੰਦਾ ਵੀ ਮੇਰਾ ਘਰ ਛੱਡ ਕੇ ਚਲਿਆ ਜਾ ਹਨਾ। ਪਰ ਜਦੋਂ ਫੇਰ ਉਹੀ ਬੱਚਾ ਆ ਕੇ ਥੋੜਾ ਬਹੁਤਾ ਨੀਮੋ ਝੀਣਾ ਜਿਹਾ ਹੋ ਕੇ ਆਪਦੇ ਮਾਂ-ਬਾਪ ਦੇ ਕੋਲੇ ਆਉਂਦਾ ਤੇ ਹਨਾ ਫੇਰ ਫੇਰ ਉਹਨੂੰ ਗਲ ਨਾਲ ਲਾ ਲੈਂਦਾ ਜਦੋਂ ਆ ਕੇ ਕਹਿੰਦਾ ਪਾਪਾ ਹਨਾ। ਵੀ ਇਸੇ ਤਰੀਕੇ ਦੇ ਨਾਲ ਆਪਣੇ ਗੁਰੂ ਸਾਹਿਬ ਜੀ ਨੇ, ਉਹ ਤਾਂ ਇੱਕ ਦੁਨਿਆਵੀ ਬਾਪ ਹੈ, ਪਰ ਜਿਹੜੇ ਪਰਮੇਸ਼ਰ ਹੈ ਨਾ ਉਹ ਤਾਂ ਸਾਰੀ ਦੁਨੀਆ ਦਾ ਬਾਪ ਹੈ। ਜਦੋਂ ਵੀ ਤੁਸੀਂ ਨੀਵੇਂ ਹੋ ਕੇ ਗੁਰੂ ਸਾਹਿਬ ਜੀ ਕੋਲ ਜਾਵੋਗੇ ਨਾ, ਕਹਿੰਦੇ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਤੂੰ ਇੱਕ ਕਦਮ ਤਾਂ ਮੇਰੇ ਵੱਲ ਪੱਟ, ਮੈਂ ਤੇਰੇ ਵੱਲ ਦਸ ਕਦਮ ਲੈ ਕੇ ਆਵਾਂਗਾ। ਤੈਨੂੰ ਆਪਣੀ ਗੋਦ ਦੇ ਵਿੱਚ ਚੁੱਕ ਕੇ ਬਿਠਾਉਣ ਲਈ ਮੈਂ ਤਾਂ ਤਿਆਰ ਹਾਂ, ਤੂੰ ਬੈਠਣ ਲਈ ਤਿਆਰ ਤਾਂ ਹੋ। ਦੇਖੋ, ਅੱਜ ਕੱਲ ਆਪਾਂ ਜਿਹੜੇ ਦੁੱਖ ਤਕਲੀਫਾਂ ਦੇ ਨਾਲ ਘਿਰ ਚੁੱਕੇ ਹਾਂ, ਇਹੀ ਆਪਣਾ ਕਾਰਨ ਹੈ ਕਿ ਆਪਾਂ ਨੂੰ ਗੁਰੂ ਸਾਹਿਬ ਜੀ ਤੇ ਭਰੋਸਾ ਨਹੀਂ ਰਿਹਾ ਹਨਾ। ਆਪਾਂ ਹੋਰ ਪਾਸੇ ਤੰਤਰਾਂ ਮੰਤਰਾਂ 'ਚ ਹੱਥ ਜ਼ਿਆਦਾ ਮਾਰਦੇ ਹਾਂ, ਫਿਰ ਆਪਾਂ ਬਾਣੀ ਤੇ ਭਰੋਸਾ ਨਹੀਂ ਕਰ ਰਹੇ ਹਨਾ। ਠੀਕ ਹੈ ਕਿ ਗੁਰਬਾਣੀ ਦਾ ਤਾਂ ਚਾਹੇ ਤੁਸੀਂ ਹਨਾ ਸਿਰਫ ਵਾਹਿਗੁਰੂ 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 ਜਪੀ ਜਾਓ, ਕਹਿੰਦੇ ਉਹਦੇ ਨਾਲ ਵੀ ਤੁਹਾਨੂੰ ਰਿੱਧੀਆਂ ਸਿੱਧੀਆਂ ਵੀ ਪ੍ਰਾਪਤ ਹੋ ਸਕਦੀਆਂ ਨੇਗੀਆਂ। ਪਰ ਜਪਣ ਦਾ ਇੱਕ ਤਰੀਕਾ ਹੁੰਦਾ ਹੈਗਾ, ਹਨਾ। ਇੱਕ ਤਾਂ ਹੁੰਦਾ ਹੈ ਕਿ ਕਹਿੰਦੇ ਆਮ ਤੁਸੀਂ ਮਾਵਾਂ ਪਹਿਲਾਂ ਸੁਣੀਆਂ ਹੋਣੀਆਂ, ਕਹਿੰਦੇ ਕੁੱਡਰ ਦੇ ਕਹਿੰਦੇ ਅੰਗ ਘਸਣ, ਰਕਾਨ ਦੇ ਸੰਦ ਘਸਣ, ਹਨਾ। ਵੀ ਇੱਕ ਤਰੀਕੇ ਨਾਲ ਜਦੋਂ ਕੋਈ ਵੀ ਕੰਮ ਕੀਤਾ ਜਾਂਦਾ ਨਾ, ਉਹਦਾ ਫਲ ਆਪਾਂ ਨੂੰ ਜ਼ਿਆਦਾ ਮਿਲਦਾ। ਤੁਸੀਂ ਵੀ ਇੱਕ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀ ਇੱਕ ਸਾਖੀ ਸੁਣੀ ਹੋਣੀ ਹੈ, ਹਨਾ, ਕਈ ਭੈਣ ਭਰਾਵਾਂ ਨੇ, ਕਿ ਇੱਕ ਵਾਰ ਨਾ ਭਾਈ ਮਰਦਾਨਾ ਜੀ ਤੇ ਗੁਰੂ ਸਾਹਿਬ ਜੀ ਕਿਤੇ ਜੰਗਲ ਦੇ ਵਿੱਚ ਬੈਠੇ ਸੀਗੇ, ਹਨਾ। ਉਹਨਾਂ ਨੂੰ ਨਾ ਥੋੜੇ ਅੱਗੇ ਜਾ ਕੇ ਦੋ ਖੂਹ ਸੀਗੇ ਤੇ ਇੱਕ ਖੂਹ ਦੇ ਵਿੱਚ ਇੱਕ ਬੰਦਾ ਮਤਲਬ ਕਿ ਲਟਕਿਆ ਹੋਇਆ ਸੀਗਾ, ਸੰਗਲ ਪਾ ਕੇ ਆਪਦੀ ਲੱਤ ਦੇ ਨਾਲ, ਹਨਾ, ਨੀਚੇ ਲਟਕਿਆ ਹੋਇਆ ਸੀ ਖੂਹ ਦੇ ਵਿੱਚ। ਇੱਕ ਵਿਚਾਰਾ ਭੋਲਾ ਭਾਲਾ ਆਇਆ, ਜਿਵੇਂ ਕਿ ਇੱਕ ਮੇਰੀ ਭੈਣ ਹੈ ਗਗਨ, ਹਨਾ, ਬਹੁਤ ਪਿਆਰ ਕਰਦੀ ਆ ਉਹ ਮੈਨੂੰ। ਜਦੋਂ ਵੀ ਮੈਂ ਕੋਈ ਗੱਲ ਕਹਿਣੀ ਆ ਤਾਂ ਮੈਨੂੰ ਕਹਿੰਦੇ ਆ, ਦੀਦੀ ਹਨਾ ਆਹ ਗੱਲ ਬਾਰੇ ਵੀ ਮੈਨੂੰ ਜ਼ਰੂਰ ਦੱਸਿਓ। ਉਹ ਹਰ ਇੱਕ ਗੱਲ ਨੂੰ ਵਿਸ਼ਵਾਸ ਕਰਦੀ ਆ ਨਾ, ਗੱਲ ਹੁੰਦੀ ਹੈ ਵਿਸ਼ਵਾਸ ਦੀ। ਤੇ ਵਾਹਿਗੁਰੂ ਜੀ ਨੇ ਉਹਨੂੰ ਹਨਾ ਮੈਂ ਕਹਿੰਦੀ ਆ ਵੀ ਹਰ ਇੱਕ ਖੁਸ਼ੀ ਬਖਸ਼ਣ, ਕਿਸੇ ਵੀ ਚੀਜ਼ ਦੀ ਘਾਟ ਨਾ ਰੱਖਣ ਉਹਨੂੰ। ਉਹ ਇੰਨਾ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਨ ਲੱਗੀ ਹੈ ਜਦੋਂ ਦੀ ਆਪਣੇ ਨਾਲ ਜੁੜੀ ਆ ਉਹ, ਹਨਾ। ਤੇ ਉਹ ਕਹਿੰਦੇ ਵੀ ਖੂਹ ਦੇ ਵਿੱਚ ਲਮਕਿਆ ਹੋਇਆ ਸੀਗਾ, ਤਾਂ ਇੱਕ ਮੇਰੇ ਵਰਗੇ ਨੇ ਉਹਨੂੰ ਪੁੱਛਿਆ, ਹਨਾ, ਕਹਿੰਦਾ ਵੀ ਤੂੰ ਇਹ ਖੂਹ ਦੇ ਵਿੱਚ ਕਿਉਂ ਲਮਕਿਆ ਹੋਇਆ? ਉਹ ਕਹਿੰਦਾ ਵੀ ਮੈਂ ਤਪੱਸਿਆ ਕਰ ਰਿਹਾ ਹਾਂਗਾ, ਖੂਹ ਦੇ ਵਿੱਚ ਮੈਂ ਤਾਂ ਲਮਕਿਆ। ਤੇ ਉਹ ਭੋਲੇ ਭਾਲੇ ਇਨਸਾਨ ਨੇ ਵਿਚਾਰੇ ਨੇ ਪੁੱਛਿਆ, ਕਹਿੰਦਾ ਵੀ ਫਿਰ ਇਹ ਤਪੱਸਿਆ ਨਾਲ ਕੀ ਹੁੰਦਾ? ਕਹਿੰਦਾ ਇਹਦੇ ਨਾਲ ਰੱਬ ਖੁਸ਼ ਹੁੰਦਾ ਹੈਗਾ ਵੀ ਉਹ ਫਿਰ ਹਰ ਇੱਕ ਚੀਜ਼ ਦਿੰਦਾ ਜੋ ਆਪਾਂ ਮੰਗਦੇ ਆ, ਹਨਾ, ਵਾਹਿਗੁਰੂ ਜੀ ਤੋਂ, ਤੇ ਉਹ ਆਪਣੀ ਹਰੇਕ ਹਨਾ ਮੰਗ ਪੂਰੀ ਕਰਦਾ ਹੈਗਾ। ਤੇ ਉਹਨੇ ਆਖਿਆ ਵੀ ਹਨਾ ਮੈਂ ਵੀ ਕਿਉਂ ਨਾ ਇਹ ਕੰਮ ਕਰਾਂ। ਦੇਖੋ ਜਿਹੜਾ ਪਹਿਲਾਂ ਲਮਕਿਆ ਹੋਇਆ ਸੀਗਾ ਉਹ ਤੇ ਇੱਕ ਚੰਗੇ ਵਧੀਆ ਸੰਗਲ ਵਗੈਰਾ ਪਾ ਕੇ ਹਨਾ ਲਮਕਿਆ ਹੋਇਆ ਸੀਗਾ, ਪਰ ਉਹ ਭੋਲਾ ਭਾਲਾ ਸੀਗਾ, ਇੱਕ ਵਿਸ਼ਵਾਸ ਉਹਦੀ ਗੱਲ ਆ ਗਈ ਉੱਥੇ ਰੱਬ ਤੇ, ਹਨਾ। ਉਹਨੇ ਚੱਕਿਆ ਸਭ ਮਤਲਬ ਕਿ ਜਿਹੜੀਆਂ ਹੁੰਦੀਆਂ ਨੇ ਪਰਾਲੀ ਵਗੈਰਾ ਇਕੱਠੇ ਕਰਕੇ ਫੂਸ ਦਾ ਹਨਾ ਇੱਕ ਰੱਸਾ ਜਿਹਾ ਬਣਾ ਲਿਆ ਤੇ ਆਪਣੀ ਲੱਤ ਵਿੱਚ ਪਾਇਆ ਤੇ ਖੂਹ ਦੇ ਵਿੱਚ ਲਮਕ ਗਿਆ। ਗੁਰੂ ਸਾਹਿਬ ਜੀ ਥੋੜੀ ਦੂਰ ਬੈਠੇ ਸੀ ਕਿਉਂਕਿ ਅੰਤਰਜਾਮੀ ਸੀ ਗੁਰੂ ਸਾਹਿਬ ਜੀ। ਤਾਂ ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ, ਕਹਿੰਦੇ ਚੱਲ ਮਰਦਾਨਿਆ ਛੇਤੀ ਚੱਲ। ਕਹਿੰਦੇ ਉਹ ਕਹਿੰਦੇ ਵੀ ਕੀ ਹੋ ਗਿਆ ਗੁਰੂ ਸਾਹਿਬ ਜੀ? ਗੁਰੂ ਸਾਹਿਬ ਜੀ ਕਹਿੰਦੇ ਵੀ ਆਪਾਂ ਨੇ ਸਿੱਖ ਹੈ ਕੋਈ, ਕਹਿੰਦੇ ਉਹ ਯਾਦ ਕਰ ਰਿਹਾ, ਕਹਿੰਦੇ ਜੇ ਆਪਾਂ ਨਾ ਪਹੁੰਚੇ ਕਹਿੰਦੇ ਤਾਂ ਬਹੁਤ ਹਨਾ ਨੁਕਸਾਨ ਹੋ ਜਾਣਾ ਹੈਗਾ ਤੇ ਉਸ ਦਾ ਭਰੋਸਾ ਜਿਹੜਾ ਵਾਹਿਗੁਰੂ ਜੀ ਤੋਂ ਟੁੱਟ ਜਾਣਾ ਹੈਗਾ। ਤੇ ਜਦੋਂ ਅੱਗੇ ਜਾਣ ਲੱਗੇ ਤਾਂ ਭਾਈ ਮਰਦਾਨਾ ਜੀ ਕਹਿੰਦੇ ਗੁਰੂ ਸਾਹਿਬ ਜੀ ਪਹਿਲਾਂ ਆਪਾਂ ਇਹਨੂੰ ਕੱਢ ਦਿਆਂਗੇ, ਇਹਨੂੰ ਤਾਂ ਕਹਿੰਦੇ ਕਿੰਨੇ ਸਾਲ ਹੋ ਗਏ ਨੇ ਹਨਾ ਖੂਹ ਦੇ ਵਿੱਚ ਲਟਕੇ ਹੋਏ ਨੂੰ, ਪਰ ਜਿਹੜੇ ਕੋਲੇ ਤੁਸੀਂ ਜਾਣਾ ਚਾਹੁੰਦੇ ਹੋ ਉਹ ਤਾਂ ਹਜੇ ਕੁਝ ਟਾਈਮ ਹੀ ਹੋਇਆ ਉਹਨੂੰ ਹਨਾ ਖੂਹ ਦੇ ਵਿੱਚ ਲਟਕੇ ਨੂੰ, ਪਹਿਲਾਂ ਆਪਾਂ ਇਹਨੂੰ ਕੱਢ ਦਿਆਂਗੇ। ਗੁਰੂ ਸਾਹਿਬ ਜੀ ਕਹਿੰਦੇ ਨਹੀਂ, ਤੈਨੂੰ ਹਜੇ ਇਹ ਗੱਲਾਂ ਦੇ ਜਵਾਬ ਦੇਣ ਦਾ ਮੇਰੇ ਕੋਲੇ ਟਾਈਮ ਨਹੀਂ, ਪਹਿਲਾਂ ਆਪਾਂ ਅੱਗੇ ਚੱਲਦੇ ਹਾਂ। ਫਟਾਫਟ ਗੁਰੂ ਸਾਹਿਬ ਜੀ ਉਹ ਸਿੱਖ ਕੋਲੇ ਗਏ, ਉਹ ਭਗਤ ਕੋਲੇ ਗਏ ਜਿਹੜਾ ਕਿ ਵਿਚਾਰਾ ਹਨਾ ਗੁਰੂ ਸਾਹਿਬ ਜੀ ਤੇ ਭਰੋਸਾ ਕਰਕੇ ਉਸ ਜਿਹੜਾ ਕਿ ਪਹਿਲਾਂ ਭਗਤੀ ਕਰ ਸੀ ਉਸਦੇ ਬਚਨਾਂ ਤੇ ਹਨਾ ਵਿਸ਼ਵਾਸ ਕਰਕੇ ਖੂਹ ਦੇ ਵਿੱਚ ਲਟਕਿਆ ਹੋਇਆ ਸੀਗਾ। ਗੁਰੂ ਸਾਹਿਬ ਜੀ ਨੇ ਫਟਾਫਟ ਉਸ ਨੂੰ ਖੂਹ ਦੇ ਵਿੱਚੋਂ ਕੱਢਿਆ ਤੇ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ ਜੀ ਮੈਨੂੰ ਹੁਣ ਤਾਂ ਗੱਲ ਦੱਸ ਦਿਓ ਵੀ ਤੁਸੀਂ ਪਹਿਲਾਂ ਇਹਨੂੰ ਕਿਉਂ ਕੱਢਿਆ ਹਨਾ।
ਤੇ ਜਿਹੜਾ ਉਹ ਭਗਤ ਸੀਗਾ, ਉਹ ਹੱਥ ਜੋੜ ਕੇ ਖੜਾ ਹੋ ਗਿਆ, ਕਹਿੰਦਾ ਵੀ ਰੱਬ ਨੇ ਕਹਿੰਦਾ ਮੇਰੀ ਐਡੀ ਛੇਤੀ ਸੁਣ ਵੀ ਲਈ? ਕਹਿੰਦਾ ਵੀ ਤੁਸੀਂ ਕੌਣ ਹੋ? ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਅਸੀਂ ਇੱਕ ਰੱਬ ਦੇ ਦੂਤ ਹਾਂ, ਸਾਨੂੰ ਰੱਬ ਨੇ ਭੇਜਿਆ ਤੇਰੇ ਵਾਸਤੇ ਕਿ ਤੇਰੀਆਂ ਸਾਰੀਆਂ ਹਨਾ ਮੰਗਾਂ ਨੇ, ਜਿਹੜੀਆਂ ਵੀ ਮੰਗਾਂ ਨੇ ਪੂਰੀਆਂ ਕਰਨ ਵਾਸਤੇ ਸਾਨੂੰ ਭੇਜਿਆ। ਤਾਂ ਉਹ ਬੜਾ ਖੁਸ਼ ਹੋਇਆ ਤੇ ਹਨਾ ਉਹ ਕਹਿੰਦਾ ਵੀ ਵਾਹਿਗੁਰੂ ਐਂ ਵੀ ਸੁਣ ਲੈਂਦਾ? ਗੁਰੂ ਸਾਹਿਬ ਜੀ ਕਹਿੰਦੇ ਵੀ ਹਾਂ, ਜਦੋਂ ਆਪਾਂ ਵਾਹਿਗੁਰੂ ਜੀ ਦੀ ਤਪੱਸਿਆ ਕਰਦੇ ਆ ਨਾ, ਸੱਚੇ ਮਨੋਂ ਕਰਦੇ ਆ, ਵਿਸ਼ਵਾਸ ਕਰਕੇ ਕਰਦੇ ਆ, ਤਾਂ ਵਾਹਿਗੁਰੂ ਜੀ ਬਹੁਤ ਜਲਦੀ ਸੁਣਦੇ ਨੇ। ਤਾਂ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਨੂੰ ਕਹਿੰਦੇ ਕਹਿੰਦੇ ਮੈਨੂੰ ਹੁਣ ਤਾਂ ਦੱਸ ਦਿਓ ਵੀ ਤੁਸੀਂ ਪਹਿਲਾਂ ਇਹਨੂੰ ਤੇ ਉਹਨੂੰ ਬਾਅਦ ਦੇ ਵਿੱਚ ਕਿਉਂ ਕੱਢਿਆ ਹੈਗਾ? ਗੁਰੂ ਸਾਹਿਬ ਜੀ ਕਹਿੰਦੇ ਵੀ ਦੇਖੋ, ਉਹ ਤਾਂ ਇੱਕ ਭਰੋਸੇ ਦੇ ਨਾਲ ਐਨ ਸੰਗਲਾਂ ਨੂੰ ਚੰਗੇ ਵਧੀਆ ਮਜ਼ਬੂਤ ਸੰਗਲਾਂ ਦੇ ਨਾਲ ਲਟਕਿਆ ਹੋਇਆ ਵੀ ਮੈਨੂੰ ਕੁਝ ਨਹੀਂ ਹੁੰਦਾ ਹੈਗਾ ਹਨਾ। ਇਹਨੇ ਇੱਕ ਚੱਕੇ ਖੱਬਲ ਫੂਸ ਦਾ ਹਨਾ ਇੱਕ ਰੱਸਾ ਵੱਟ ਕੇ ਖੂਹ ਦੇ ਵਿੱਚ ਇਹ ਲਮਕ ਗਿਆ, ਤੇ ਜਿਹੜਾ ਇਹ ਰੱਸੇ ਨਾਲ ਲਮਕਿਆ ਹੋਇਆ ਸੀ, ਉੱਪਰ ਦੇਖ ਖੂਹ ਦੇ ਵਿੱਚ ਇੱਕ ਮੱਖੀਆਂ ਦਾ, ਸ਼ਹਿਦ ਦੀਆਂ ਮੱਖੀਆਂ ਦਾ ਸੱਤਾ ਲੱਗਿਆ ਹੋਇਆ, ਉਹਦੇ ਵਿੱਚੋਂ ਸ਼ਹਿਦ ਟਪਕ ਕੇ ਇਹਦੇ ਰੱਸੇ ਦੇ ਉੱਤੇ ਡਿੱਗ ਰਿਹਾ ਸੀ ਤੇ ਫਿਰ ਇਹ ਰੱਸੇ ਨੂੰ ਇੱਕ ਚੂਹਾ ਵੀ ਕੁਤਰ ਰਿਹਾ ਸੀ। ਤੇ ਇਸ ਤਰੀਕੇ ਦੇ ਨਾਲ ਅਗਰ ਆਪਾਂ ਨੂੰ ਥੋੜੀ ਜਿਹੀ ਵੀ ਦੇਰੀ ਹੋ ਜਾਂਦੀ ਤੇ ਇਹਦਾ ਰੱਸਾ ਟੁੱਟ ਜਾਣਾ ਸੀ ਤੇ ਇਹਨੇ ਖੂਹ ਦੇ ਵਿੱਚ ਡਿੱਗ ਜਾਣਾ ਸੀ ਤੇ ਇਹਨੇ ਮਰ ਜਾਣਾ ਸੀ ਤੇ ਵਾਹਿਗੁਰੂ ਜੀ ਫਿਰ ਝੂਠੇ ਪੈ ਜਾਣੇ ਸੀ। ਤੇ ਫਿਰ ਦੂਸਰੇ ਜਿਹੜੇ ਪਹਿਲਾਂ ਭਗਤੀ ਕਰਕੇ ਲਟਕ ਰਹੇ ਸੀ, ਉਹਨਾਂ ਨੂੰ ਵੀ ਗੁਰੂ ਸਾਹਿਬ ਜੀ ਨੇ ਬਾਹਰ ਕੱਢਿਆ। ਤੇ ਮੇਰੇ ਕਹਿਣ ਦਾ ਭਾਵ ਹੈਗਾ ਕਿ ਜਦੋਂ ਆਪਾਂ ਗੁਰੂ ਸਾਹਿਬ ਜੀ ਤੇ ਭਰੋਸਾ ਕਰਦੇ ਆ ਨਾ, ਅਕਸਰ ਮੈਂ ਤੁਹਾਨੂੰ ਕਹਿੰਦੀ ਆ ਵੀ ਹਨਾ ਕਈ ਭੈਣ ਭਰਾ ਕਹਿੰਦੇ ਨੇ ਵੀ ਸਾਨੂੰ ਬਹੁਤ ਟਾਈਮ ਹੋ ਗਿਆ ਨਾਮ ਜਪਦਿਆਂ ਨੂੰ, ਬਹੁਤ ਟਾਈਮ ਹੋ ਗਿਆ ਸਾਨੂੰ ਸਿਮਰਨ ਕਰਦਿਆਂ ਨੂੰ, ਪਰ ਸਾਡੀ ਕੋਈ ਵੀ ਮੰਗ ਪੂਰੀ ਨਹੀਂ ਹੁੰਦੀ ਹਨਾ। ਮੰਗ ਇਸੇ ਕਰਕੇ ਪੂਰੀ ਨਹੀਂ ਹੁੰਦੀ ਕਿਉਂਕਿ ਜਦੋਂ ਆਪਾਂ ਅਰਦਾਸ ਕਰਦੇ ਹਾਂ, ਆਪਾਂ ਮੱਥਾ ਟੇਕਦੇ ਹਾਂ, ਆਪਾਂ ਹਨਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਣੇ ਆ, ਚਾਹੇ ਕੁਛ ਵੀ ਕਰਦੇ ਹਾਂ, ਆਪਾਂ ਨੂੰ ਪਤਾ ਕੀ ਹੁੰਦਾ ਵੀ ਮੇਰਾ ਭਰਾ ਹੈਗਾ, ਮੇਰੀ ਤਾਂ ਬਹੁਤ ਉੱਚੀ ਉੱਚੀ ਬਣਦੀ ਹੈ, ਮੇਰੇ ਕੋਲ ਤਾਂ ਪੈਸਾ, ਮੈਂ ਕੁਛ ਵੀ ਕਰ ਲਾਂ ਪੈਸੇ ਨਾਲ ਹਨਾ, ਜੇ ਇਹ ਚੀਜ਼ ਐ ਨਹੀਂ ਹੋਊਗੀ ਤਾਂ ਮੈਂ ਆਪਦੇ ਪਿਓ ਨੂੰ ਕਹਿ ਦੂੰਗਾ ਹਨਾ, ਜਾਂ ਮੈਂ ਆਪਦੇ ਪਤੀ ਤੇ ਕਹਿ ਹੁੰਦਾ, ਜਾਂ ਮੈਨੂੰ ਕੁਛ ਵੀ ਹਨਾ ਵੀ ਆਪਾਂ ਸਹਾਰਾ ਅਰਦਾਸ ਕਰਦੇ ਵੀ ਆਪਣੇ ਦੂਜੇ ਪਾਸੇ ਹੁੰਦਾ, ਆਪਣਾ ਹੁੰਦਾ ਵੀ ਜੇ ਨਾ ਹੋਇਆ ਤਾਂ ਆਪਾਂ ਐ ਕਰ ਲਾਂਗੇ ਨਾ। ਜਦੋਂ ਤੁਸੀਂ ਜਿਸ ਦਿਨ ਤੁਸੀਂ ਨੇ ਇਹ ਕਹਿਤਾ ਨਾ ਵੀ ਵਾਹਿਗੁਰੂ ਜੀ ਮੇਰਾ ਤੇਰੇ ਬਿਨਾਂ ਕੁਛ ਨਹੀਂ, ਮੈਂ ਸਿਰਫ ਤੇਰਾ ਪਿਤਾ ਜੀ, ਮੇਰੇ ਮਾਂ ਬਾਪ ਭੈਣ ਭਰਾ ਸਭ ਕੁਝ ਤੁਸੀਂ ਹੋ, ਮੈਂ ਕਿਸੇ ਦਾ ਨਹੀਂ ਹੈਗਾ, ਨਾ ਮੇਰਾ ਕੋਈ ਹੈ, ਬਸ ਤੂੰ ਹੀ ਹੈ ਮੇਰਾ, ਮੈਂ ਤੇਰਾ। ਉਸ ਦਿਨ ਗੁਰੂ ਸਾਹਿਬ ਜੀ ਕਹਿੰਦੇ ਨੇ, ਭਾਈ ਜੋਗਾ ਜੀ ਨੇ ਕਿਹਾ ਸੀ, ਕਹਿੰਦੇ ਗੁਰੂ ਸਾਹਿਬ ਜੀ ਨੇ ਪੁੱਛਿਆ ਸੀਗਾ, ਕਹਿੰਦੇ ਤੂੰ ਕੌਣ? ਕਹਿੰਦਾ ਮੈਂ ਤੁਹਾਡੇ ਜੋਗਾ। ਤਾਂ ਗੁਰੂ ਸਾਹਿਬ ਜੀ ਕਹਿੰਦੇ ਤੂੰ ਮੇਰੇ ਜੋਗਾ ਤਾਂ ਮੈਂ ਤੇਰੇ ਜੋਗਾ। ਗੁਰੂ ਸਾਹਿਬ ਜੀ ਤੇ ਇੱਕ ਵਾਰੀ ਭਰੋਸਾ ਕਰਕੇ ਤਾਂ ਦੇਖਿਓ, ਦੇਖਿਓ ਤੁਹਾਡੀਆਂ ਝੋਲੀਆਂ ਗੁਰੂ ਸਾਹਿਬ ਜੀ ਕਿਵੇਂ ਭਰਦੇ ਨੇ। ਮੇਰੀਆਂ ਵੀ ਭਰੀਆਂ ਨੇ, ਤੁਹਾਡੀਆਂ ਵੀ ਭਰਨਗੇ। ਦੇਖੋ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਪਰ ਸੁੱਖਾਂ ਤੋਂ ਦੁੱਖਾਂ ਤੋਂ ਬਾਅਦ ਜਦੋਂ ਗੁਰੂ ਸਾਹਿਬ ਜੀ ਸੁੱਖ ਦਿੰਦੇ ਨੇ ਨਾ, ਉਹਦਾ ਆਨੰਦ ਹੀ ਵੱਖਰਾ ਹੁੰਦਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਕਿ ਕਈ ਵਾਰੀ ਨਾ ਕਈ ਦਿਮਾਗ ਦੇ ਵਿੱਚ ਨਾ ਗੱਲ ਆਉਂਦੀ ਹੈ ਤੇ ਵਾਹਿਗੁਰੂ ਜੀ ਉਸ ਨੂੰ ਐ ਪੂਰੀ ਕਰ ਦਿੰਦੇ ਨੇ। ਕਈ ਵਾਰੀ ਨਾ ਮੈਨੂੰ ਖੁਦ ਤੇ ਵੀ ਯਕੀਨ ਨਹੀਂ ਹੁੰਦਾ ਹੈਗਾ ਵੀ ਕਦੇ ਉਹ ਵੀ ਸਮਾਂ ਸੀਗਾ ਜਦੋਂ ਹਨਾ ਇੱਕ ਇੱਕ ਰੁਪਏ ਨੂੰ ਵੀ ਮੈਂ ਆਪਣੀ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਆਪਣੇ ਜੀਵਨ ਦੀ ਵੀਡੀਓ ਵੀ ਪਾਈ ਸੀ ਹਨਾ, ਵੀ ਇੱਕ ਇੱਕ ਰੁਪਏ ਨੂੰ ਵੀ ਤਰਸਦੇ ਹੁੰਦੇ ਸੀਗੇ ਹਨਾ। ਅੱਜ ਵਾਹਿਗੁਰੂ ਜੀ ਨੇ ਉਹਨਾਂ ਦੇ ਵਿੱਚ ਕਰਤੇ। ਕਹਿੰਦੇ ਤੁਸੀਂ ਗਾਣਾ ਸੁਣਿਆ ਹੈ ਨਾ, ਕਹਿੰਦੇ ਸ਼ੁਕਰ ਮਾਲਕਾ ਤੇਰਾ, ਤੂੰ ਇੰਨੇ ਜੋਗੇ ਕਰ ਦਿੱਤੇ ਹਨਾ। ਪਹਿਲਾਂ ਮੰਗਣ ਵਾਲਿਆਂ 'ਚ ਸੀਗੇ ਤੇ ਹੁਣ ਵੰਡਣ ਵਾਲਿਆਂ ਦੇ ਵਿੱਚ ਕਰਤੇ। ਵਿਸ਼ਵਾਸ ਰੱਖੋ ਇਸ ਭੈਣ ਤੇ ਤਾਂ ਨਹੀਂ ਹਨਾ, ਗੁਰੂ ਸਾਹਿਬ ਜੀ ਤੇ ਵਿਸ਼ਵਾਸ ਰੱਖ ਕੇ ਤੁਸੀਂ ਸਿਮਰਨ ਕਰੋ, ਉਸ ਵਾਹਿਗੁਰੂ ਜੀ ਨੂੰ ਆਪਦੇ ਹਾਜ਼ਰ ਨਾਜ਼ਰ ਸਮਝੋ। ਤੁਸੀਂ ਇਹ ਸਮਝੋ, ਆਪਾਂ ਸਮਝਦੇ ਆ ਵੀ ਹਨਾ ਇੱਕ ਇਹ ਬਾਣੀ ਹੈ ਵੀ ਬਸ ਹਨਾ, ਆਪਾਂ ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਨਹੀਂ ਸਮਝਦੇ, ਤਾਈਓ ਆਪਾਂ ਖਾਲੀ ਰਹਿ ਜਾਂਦੇ ਹਾਂ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈਗਾ ਕਿ ਜਿੰਨਾ ਵੀ ਮੇਰੇ ਭੈਣ ਭਰਾ ਹਨਾ ਗੁਰਬਾਣੀ ਦੇ ਨਾਲ ਜੁੜਨਗੇ, ਕਿਉਂਕਿ ਕਲਯੁਗ ਦਾ ਇਹ ਜਿਹਾ ਭਿਆਨਕ ਸਮਾਂ ਆ ਰਿਹਾ, ਤੁਸੀਂ ਦੇਖ ਹੀ ਰਹੇ ਹੋ, ਕਹਿੰਦੇ ਪੁੱਤ ਜਮੂਰਾ ਧੀ ਜਮੂਰੀ ਹਨਾ, ਸਾਰੇ ਬੱਚੇ ਇੰਨੇ ਵਿਗੜਦੇ ਜਾ ਰਹੇ ਨੇ ਕਿ ਮਾਂ ਬਾਪ ਨੂੰ ਤਾਂ ਕੱਖਾਂ ਦੇ ਬਰਾਬਰ ਵੀ ਨਹੀਂ ਸਮਝ ਰਹੇ ਹਨਾ। ਅਗਰ ਤੁਸੀਂ ਵਾਹਿਗੁਰੂ ਜੀ ਦੇ ਹਨਾ ਲੜ ਲੱਗੋਗੇ ਤਾਂ ਤੁਹਾਡੇ ਬੱਚੇ ਵੀ, ਤੁਹਾਡਾ ਪਰਿਵਾਰ ਵੀ, ਤੁਸੀਂ ਬਹੁਤ ਤਰੱਕੀਆਂ ਕਰੋਗੇ ਹਨਾ। ਤੇ ਮੇਰਾ ਕਹਿਣ ਦਾ ਭਾਵ ਹੈ ਕਿ ਆਹ ਦੋ ਦਿਨ ਨੇ ਜਿਹੜੇ ਇਹ ਗੁਰੂ ਸਾਹਿਬ ਜੀ ਦੇ ਹਨਾ ਮੁਕਤਿਆਂ ਨੂੰ ਮੁਕਤ ਕੀਤਾ ਸੀਗਾ, ਤੁਹਾਨੂੰ ਪਤਾ ਭਾਈ ਮਹਾ ਸਿੰਘ ਜੀ ਹੋਰਾਂ ਨੂੰ, ਉਸੇ ਤਰੀਕੇ ਨਾਲ ਆਪਾਂ ਵੀ ਆਪਦੀਆਂ ਭੁੱਲਾਂ ਨੂੰ, ਆਪਦੇ ਪਾਪਾਂ ਨੂੰ ਬਖਸ਼ਾ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ। ਦੇਖੋ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਹਨਾ ਇਹ ਜਾਪ ਕਰੋ ਜਾਂ ਇਹ ਜਾਪ ਕਰੋ। ਤੁਸੀਂ ਹਨਾ ਚਾਹੇ ਜਪਜੀ ਸਾਹਿਬ ਜੀ ਦੇ ਪਾਠ ਸ਼ੁਰੂ ਕਰ ਲਓ, ਜਿਵੇਂ ਕਿ ਤੁਸੀਂ ਕਹੋ ਇੱਕ ਘੰਟਾ ਜਾਂ ਦੋ ਘੰਟੇ ਲਗਾਤਾਰ ਚੌਂਕੜਾ ਲਗਾ ਕੇ ਤੁਸੀਂ ਹਨਾ, ਚਾਹੇ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ, ਚਾਹੇ ਤੁਸੀਂ ਵਾਹਿਗੁਰੂ ਗੁਰਮੰਤਰ ਕਰ ਲਓ, ਚਾਹੇ ਤੁਸੀਂ ਮੂਲ ਮੰਤਰ ਕਰ ਲਓ, ਚਾਹੇ ਤੁਸੀਂ ਕਿਸੇ ਵੀ ਸ਼ਬਦ ਦਾ ਹਨਾ ਪਾਠ ਕਰ ਲਓ, ਜਾਂ ਤੁਸੀਂ ਚੌਪਈ ਸਾਹਿਬ ਜੀ ਦੇ ਪਾਠ ਕਰ ਲਓ, ਕੋਈ ਵੀ ਪਾਠ ਹੈਗਾ ਤੁਸੀਂ ਸ਼ੁਰੂ ਕਰੋ। ਉਸ ਤੋਂ ਪਹਿਲਾਂ ਤੁਸੀਂ ਨੇ ਅਰਦਾਸ ਕਰਨੀ ਹੈ, ਪਾਠ ਸਮਾਪਤ ਹੋਣ ਤੋਂ ਬਾਅਦ ਵੀ ਤੁਸੀਂ ਅਰਦਾਸ ਕਰਨੀ ਹੈ। ਕੋਸ਼ਿਸ਼ ਕਰੋ ਕਿ ਦੇਖੋ ਜ਼ਿਆਦਾ ਤੋਂ ਜ਼ਿਆਦਾ ਚਾਹੇ ਤੁਸੀਂ ਹਨਾ ਤਿੰਨ ਘੰਟੇ ਚਾਰ ਘੰਟੇ, ਅਗਰ ਤੁਸੀਂ ਕਈ ਅਜਿਹੇ ਭੈਣ ਭਾਈ ਵੀ ਨੇ ਜਿਹੜਿਆਂ ਨੇ ਮੈਨੂੰ ਬਹੁਤ ਵਾਰੀ ਕਮੈਂਟ ਕੀਤਾ ਕਿ ਦੀਦੀ ਅਸੀਂ ਹਨਾ ਚਾਰ ਚਾਰ ਪੰਜ ਪੰਜ ਦਸ ਦਸ ਘੰਟੇ ਲਗਾਤਾਰ ਬਹਿ ਕੇ ਵੀ ਸਿਮਰਨ ਕਰ ਲੈਂਦੇ। ਦੇਖੋ ਧੰਨ ਨੇ ਉਹ ਗੁਰੂ ਦੇ ਸਿੱਖ। ਤੇ ਇਸ ਤਰੀਕੇ ਦੇ ਨਾਲ ਹਨਾ ਤੁਸੀਂ ਇਸ ਭੈਣ ਦੀ ਗੱਲ ਮੰਨ ਕੇ ਨਾ ਆਹ ਦੋ ਦਿਨ ਤੁਸੀਂ ਹਨਾ ਘੰਟਾ, ਦੋ ਘੰਟੇ, ਤਿੰਨ ਘੰਟੇ, ਚਾਹੇ ਅੱਧਾ ਘੰਟਾ ਹਨਾ ਤੁਸੀਂ ਕੋਈ ਵੀ ਸਿਮਰਨ ਲੈ ਕੇ ਨਾ ਬਹਿ ਕੇ ਚੌਂਕੜਾ ਮਾਰ ਕੇ ਤੁਸੀਂ ਨੇ ਬੈਠਣਾ, ਕੋਲੇ ਤੁਸੀਂ ਜੋਤ ਧੂਫ ਲਗਾ ਲੈਣੀ। ਉਹਦੇ ਨਾਲ ਸਿਰਫ ਇਹ ਹੁੰਦਾ ਵੀ ਆਪਣੀ ਜਿਹੜੀ ਹੈ ਨਾ ਸੁੱਧਤਾ ਬਣੀ ਰਹਿੰਦੀ ਹੈ, ਆਪਣਾ ਦਿਮਾਗ ਸ਼ਾਂਤ ਰਹਿੰਦਾ, ਆਪਣੇ ਕੋਲੇ ਹਨਾ ਜਿਹੜੀ ਨੈਗੇਟਿਵਿਟੀ ਹੈ ਉਹ ਨਹੀਂ ਆਉਂਦੀ। ਜਿਹੜੀ ਕਿ ਕੋਸ਼ਿਸ਼ ਕਰਿਓ ਕਿ ਆਪਣੇ ਕੰਨਾਂ ਤੇ ਵੀ ਤੁਸੀਂ ਕੋਈ ਹੈੱਡਫੋਨ ਵਗੈਰਾ ਲਗਾ ਕੇ ਬਹਿ ਜਾਓ ਹਨਾ, ਤਾਂ ਕਿ ਤੁਹਾਡਾ ਦਿਮਾਗ ਮਨ ਨਾ ਭਟਕੇ। ਤੇ ਇਹ ਸੋਚਣਾ ਵੀ ਮੈਂ ਗੁਰੂ ਸਾਹਿਬ ਜੀ ਦੇ ਸਾਹਮਣੇ ਬੈਠਾ, ਗੁਰੂ ਸਾਹਿਬ ਜੀ ਦੀ ਗੋਦ ਦੇ ਵਿੱਚ ਬੈਠਾ, ਗੁਰੂ ਸਾਹਿਬ ਜੀ ਮੇਰੀ ਇਹ ਸੁਣ ਰਹੇ ਨੇ, ਜੋ ਮੈਂ ਮੰਗ ਰਿਹਾ ਗੁਰੂ ਸਾਹਿਬ ਜੀ ਮੈਨੂੰ ਜ਼ਰੂਰ ਦੇਣਗੇ। ਤੇ ਵਾਹਿਗੁਰੂ ਜੀ ਦੇਖਿਓ ਤੁਹਾਡੇ ਦੁੱਖਾਂ ਦਾ ਕਿਵੇਂ ਨਾਸ ਕਰਦੇ ਨੇ, ਕਿਵੇਂ ਤੁਹਾਡੀਆਂ ਹਨਾ ਜੋ ਵੀ ਮੰਗਾਂ ਨੇ, ਚਾਹੇ ਕੁਝ ਵੀ ਹੈਗਾ ਹਨਾ, ਤੁਸੀਂ ਜੋ ਵੀ ਮੰਗਣਾ ਚਾਹੁੰਦੇ ਹੋ ਪਰ ਮੰਗਿਓ ਉਹ ਕਹਿੰਦੇ ਜਿਹੜਾ ਸਰਬੱਤ ਦਾ ਭਲਾ ਹੋਵੇ ਹਨਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਬਹਿ ਕੇ ਚੌਂਕੜਾ ਮਾਰ ਕੇ ਹਨਾ ਨਾਮ ਜਪਣਾ ਤੇ ਕੋਲੇ ਥੋੜਾ ਜਿਹਾ ਹਨਾ ਮਿੱਠਾ ਪ੍ਰਸ਼ਾਦ ਵੀ ਰੱਖ ਲੈਣਾ। ਅੱਜ ਦਾ ਦਿਨ ਤੇ ਕੱਲ ਦਾ ਦਿਨ ਤੁਸੀਂ ਹਨਾ ਦੋ ਦਿਨ ਦੇਖੋ ਆਪਾਂ ਵਿਆਹ ਸ਼ਾਦੀ ਹੁੰਦੇ ਹਨਾ, ਆਪਾਂ ਚੌਵੀ ਚੌਵੀ ਘੰਟੇ ਵੀ ਨੱਚਦੇ ਟੱਪਦੇ ਰਹਿਣੇ ਆ ਹਨਾ, ਤਾਂ ਉਸ ਤਰੀਕੇ ਦੇ ਨਾਲ ਤੁਸੀਂ ਆਹ ਦੋ ਦਿਨ ਹਨਾ ਗੁਰੂ ਸਾਹਿਬ ਜੀ ਵਾਸਤੇ ਕੱਢ ਕੇ ਦੇਖਿਓ, ਫਿਰ ਦੇਖਿਓ ਤੁਹਾਨੂੰ ਕਿਵੇਂ ਬਰਕਤਾਂ ਮਿਲਦੀਆਂ ਨੇ। ਤੁਹਾਨੂੰ ਸੁਪਨੇ ਦੇ ਵਿੱਚ ਵੀ ਉਹ ਚੀਜ਼ਾਂ ਮਿਲ ਜਾਣਗੀਆਂ ਜਿਹੜੀਆਂ ਕਿ ਤੁਸੀਂ ਸੋਚੀਆਂ ਵੀ ਨਹੀਂ ਕਦੇ।
ਦੇਖੋ, ਮੈਂ ਜਿਵੇਂ ਵਿਸ਼ਵਾਸ ਦੇ ਨਾਲ ਬੋਲ ਰਹੀ ਹਾਂ, ਉਸੇ ਤਰੀਕੇ ਨਾਲ ਤੁਸੀਂ ਵਿਸ਼ਵਾਸ ਕਰਕੇ ਦੇਖ ਲਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ, ਇਹਦੇ ਨਾਲ ਤੁਹਾਡਾ ਕੋਈ ਪੈਸਾ ਨਹੀਂ ਲੱਗ ਰਿਹਾ, ਕੋਈ ਮੁੱਲ ਨਹੀਂ ਲੱਗ ਰਿਹਾ, ਕੁਛ ਨਹੀਂ ਲੱਗ ਰਿਹਾ। ਦੋ ਦਿਨ ਹੈ ਨਾ, ਜਿੰਨਾ ਕੁ ਵੀ ਟਾਈਮ ਤੁਹਾਡੇ ਕੋਲੋਂ ਨਿਕਲਦਾ, ਵਾਹਿਗੁਰੂ ਜੀ ਵਾਸਤੇ ਕੱਢ ਕੇ ਤੁਸੀਂ ਆਪਣੀਆਂ ਭੁੱਲਾਂ ਬਖਸ਼ਾ ਲਓ, ਤਾਂ ਕਿ ਤੁਹਾਨੂੰ ਲੋਕ ਪਰਲੋਕ ਦੇ ਤੁਹਾਡੇ ਪਰਦੇ ਕਜਣਗੇ ਗੁਰੂ ਸਾਹਿਬ ਜੀ। ਤੁਹਾਡੇ ਵੀ ਭਾਈ ਮਹਾ ਸਿੰਘ ਜੀ ਵਾਂਗੂ ਹਨਾ, ਜਿਵੇਂ ਬੇਦਾਵੇ ਪਾੜੇ ਨੇ, ਆਪਣੇ ਵੀ ਪਾੜਨ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਣਾ ਦੂਸਰਾ channel Kiran cooking and stitching ਵਾਲਾ, ਉਸ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਤੇ ਸਾਰੇ ਭੈਣ ਭਰਾਵਾਂ ਨੂੰ ਬੋਲਣ ਲੱਗਿਆ ਕੋਈ ਨਾ ਕੋਈ ਮੈਥੋਂ ਗਲਤੀ ਹੋ ਜਾਂਦੀ ਤਾਂ ਮਾਫ ਕਰਨਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।